ਭਾਵੇਂ ਸਾਰੀ ਸਕੂਨ ਬਖਸ਼ਦੀ ਹੈ, ਪਰ ਕਈ ਸ਼ਬਦ ਬੜੇ ਸਮਝ ਵਿੱਚ ਆਉਣ ਵਾਲੇ ਹੁੰਦੇ ਹਨ। ਮਨ ਨੂੰ ਟਿਕਾਊ ਪ੍ਰਾਪਤ ਹੁੰਦਾ ਹੈ ਜਦੋਂ ਅਸੀਂ ਕਿਸੇ ਦੀ ਗੱਲ ਸੁਣਦੇ ਹਾਂ ਕਿ ਵੇਖੋ, ਭਗਤ ਨਾਮਦੇਵ ਜੀ ਆਪਣੀ ਬਾਣੀ ਅੰਦਰ ਉਪਦੇਸ਼ ਕਰਦੇ ਹਨ ਕਿ ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ। ਵੀ ਵੇਖ ਬੰਦਿਆ, ਤੂੰ ਕਾਹਦੀ ਚਿੰਤਾ ਕਰਦਾ ਹੈ? ਕਿਉਂ ਫਿਕਰਾਂ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ? ਗਹਿਰੀ ਕਰਕੇ, ਜਿਨ੍ਹਾਂ ਨੇ ਡੂੰਘੀਆਂ ਡੂੰਘੀਆਂ ਨੀਹਾਂ ਪੁਟਵਾ ਕੇ ਉੱਤੇ ਬੜੀਆਂ ਉੱਚੀਆਂ ਮਹਿਲ ਮਾੜੀਆਂ ਉਸਾਰੇ, ਉਹਨਾਂ ਦੇ ਵੀ ਤੇਰੇ ਸਾਹਮਣੇ ਇੱਥੇ ਰਹਿ ਜਾਂਦੇ। ਭਗਤ ਨਾਮਦੇਵ ਜੀ ਕਹਿੰਦੇ ਆ ਕਿ ਮਾਰਕੰਡੇ ਤੇ ਕੋ ਅਧਿਕਾਈ। ਮਾਰਕੰਡੇ ਵਰਗਿਆਂ ਦੀ ਉਦਾਹਰਨ ਦਿੰਦੇ ਆ ਕਿ ਵੇਖ, ਮਾਰਕੰਡੇ ਰਿਸ਼ੀ ਨਾਲੋਂ ਕਿਹਦੀ ਉਮਰ ਵੱਡੀ ਹੋਣੀ ਹੈ? ਕਿ ਮਹਿਲ ਮਾੜੀਆਂ ਦਾ ਕਾਹਦਾ ਮਾਣ ਕਰਦੇ ਹੋ? ਵੇਖੋ, ਮਾਰਕੰਡੇ ਰਿਸ਼ੀ ਨਾਲੋਂ ਕਿਹਦੀ ਉਮਰ ਵੱਡੀ ਹੋ ਸਕਦੀ ਹੈ? ਉਹਨਾਂ ਨੇ ਕੱਖਾਂ ਦੀ ਕੁੱਲੀ ਵਿੱਚ ਆਪਣਾ ਝੱਟ ਗੁਜ਼ਾਰਿਆ। ਆਖੋ ਸਤਨਾਮ। ਗੱਲ ਤੇ ਸੁੱਖ ਦੀ ਹੈ ਨਾ, ਗੱਲ ਤੇ ਸਕੂਨ ਦੀ ਹੈ। ਵੀ ਸਕੂਨ, ਸੁੱਖ ਕਿਸ ਚੀਜ਼ ਵਿੱਚੋਂ ਲਿਆ ਜਾ ਸਕਦਾ? ਜੇ ਸਕੂਨ ਲੈਣਾ ਆ ਗਿਆ ਤਾਂ ਇੱਕ ਕਮਰਾ ਵੀ ਬਹੁਤ ਹੈ, ਇੱਕ ਝੌਂਪੜੀ ਵੀ ਬਹੁਤ ਹੈ। ਉਹਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਹੋਵੇ ਤੇ ਉਹਦੇ ਵਿੱਚ ਬਾਣੀ ਪੜ੍ਹੀ ਜਾਵੇ, ਨਾਮ ਜਪਿਆ ਜਾਏ, ਉਹ ਚੰਗਾ ਸਜਾਇਆ ਹੋਵੇ, ਟਿਕਾ ਬਣਿਆ ਹੋਵੇ, ਮਾਲਕਾ ਇਹੀ ਮੇਰੇ ਵਾਸਤੇ ਬਹੁਤ ਕੁਛ ਹੈ। ਆਖੋ ਸਤਨਾਮ। ਜਿੱਦਨ ਤੂੰ ਦੇਤਾ ਤਾਂ ਦੇਤਾ, ਨਹੀਂ ਇਹ ਵੀ ਠੀਕ ਹੈ, ਹੁਣ ਵਧਾ ਦੇਂਗਾ ਤੇਰੀ ਮੌਜ ਹੈ, ਘਟਾ ਦੇਂਗਾ ਤਾਂ ਵੀ ਤੇਰੀ ਮੌਜ ਹੈ, ਮੈਨੂੰ ਗਿਲਾ ਕੋਈ ਨਹੀਂ। ਆਖੋ ਸਤਨਾਮ। ਤੇਰੀ ਮਰਜ਼ੀ ਹੈ, ਭਾਵੇਂ ਕੱਖਾਂ 'ਚ ਰੱਖ, ਭਾਵੇਂ ਲੱਖਾਂ 'ਚ ਰੱਖ, ਪਰ ਆਪਣੀ ਰਜ਼ਾ ਵਿੱਚ ਰੱਖ, ਆਪਣੇ ਚਰਨਾਂ ਵਿੱਚ ਰੱਖ। ਮਾਰਕੰਡੇ ਰਿਸ਼ੀ ਵਰਗਿਆਂ ਦੀ ਉਦਾਹਰਨ ਦਿੰਦੇ ਆ ਭਗਤ ਨਾਮਦੇਵ ਜੀ ਕਿ ਤੂੰ ਆਪਣੇ ਇਹ ਦਿਮਾਗ ਤੇ ਬੋਝ ਪਾ ਰੱਖਿਆ, ਦਿਨ ਰਾਤ ਟਿਕਣਾ ਨਹੀਂ ਮਿਲ ਰਿਹਾ ਤੈਨੂੰ। ਵੇਖ ਤੇਰੇ ਸਾਹਮਣੇ ਬੜੀਆਂ ਵੱਡੀਆਂ ਡੂੰਘੀਆਂ ਨੀਹਾਂ ਦੇ ਪੱਟ ਕੇ ਉੱਪਰ ਮਹਿਲ ਉਸਾਰ ਕੇ ਬੜੇ ਚਲੇ ਗਏ ਤੇਰੇ ਸਾਹਮਣੇ, ਤੂੰ ਕਾਹਦੀ ਚਿੰਤਾ ਕਰਦਾ ਹੈ?
ਹਮਰੋ ਕਰਤਾ RAM Snehi, ਸਾਡਾ ਅਸਲ ਪਿਆਰਾ ਜਿਹਨੇ ਸਾਥ ਨਿਭਾਉਣਾ ਉਹ ਤੇ ਕਰਤਾਰ ਹੈ, ਉਹ ਤੇ ਪਰਮਾਤਮਾ ਹੈ, ਉਹ ਤੇ ਪਰਮੇਸ਼ਵਰ ਹੈ। ਕਾਹੇ ਰੇ ਨਰ ਗਰਬ ਕਰਤ ਹੋਂ, ਕਾਹਦਾ ਸਰੀਰ ਦਾ ਮਾਣ, ਕਾਹਦਾ ਘਰ ਦਾ ਮਾਣ, ਕਾਹਦਾ ਕੋਠੀਆਂ ਦਾ ਮਾਣ, ਬਿਨਸ ਜਾਏ ਝੂਠੀ ਦੇਹੀ। ਆਖੋ ਸਤਨਾਮ। ਇਹ ਝੂਠੀ ਹੈ ਦੇਹ ਜਿਹੜੀ ਚੱਕੀ ਫਿਰਨੇ ਆ, ਇਹਨੇ ਵੀ ਬਿਨਸ ਜਾਣਾ ਹੈ। ਕਾਹੇ ਰੇ ਨਰ ਗਰਬ ਕਰਤ ਹੋਂ, ਐ ਬੰਦਿਆ ਕਾਹਦਾ ਹੰਕਾਰ ਕਰਦਾ ਹੈ, ਬਿਨਸ ਜਾਏ ਝੂਠੀ ਦੇਹੀ। ਇਹ ਖਿਆਲ ਕਰਿਆ ਕਰ। ਹੋਰ ਉਦਾਹਰਨ ਦਿੰਦੇ ਆ ਭਗਤ ਨਾਮਦੇਵ ਜੀ, ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ। ਕਹਿੰਦੇ ਜਿਨ੍ਹਾਂ ਕੌਰਵਾਂ ਦੇ ਦੁਰਯੋਧਨ ਵਰਗੇ ਬਲੀ ਭਰਾ ਸਨ, ਉਹ ਵੀ ਮਾਣ ਕਰਦੇ ਕਿ ਸਾਡੀ ਪਾਤਸ਼ਾਹੀ, ਪਾਤਸ਼ਾਹੀ ਪਾਂਡੋ ਕੀ ਲੱਗਦੇ ਹਨ ਇਸ ਧਰਤੀ ਦੇ, ਇੱਥੇ ਸਾਡੀ ਪਾਤਸ਼ਾਹੀ ਹੈ। ਹੁੰਦਾ ਨਾ ਅਸੀਂ ਤੇ ਬੜੇ ਵੱਡੇ ਆ, ਸਾਡਾ ਬੜਾ ਵੱਡਾ ਪਰਿਵਾਰ ਹੈ, ਅਸੀਂ ਕੁਛ ਨਹੀਂ, ਸਿਰਫ ਇੱਕ ਪਰਮਾਤਮਾ ਹੈ। ਉਹ ਚਾਹਵੇ ਖੁਸ਼ੀਆਂ ਦੇ ਸਕਦਾ ਹੈ, ਉਹ ਚਾਹਵੇ ਜੋ ਮਰਜ਼ੀ ਕਰ ਸਕਦਾ ਹੈ, ਕਿਉਂਕਿ ਸ੍ਰਿਸ਼ਟੀ ਉਹਦੇ ਹੁਕਮ ਵਿੱਚ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਰੋਜ਼ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਗੱਲ ਅਸਰ ਦੀ ਹੈ ਕਿ ਜੋ ਕੁਝ ਹੋ ਰਿਹਾ ਸ੍ਰਿਸ਼ਟੀ ਤੇ ਉਹਦੇ ਹੁਕਮ ਦੇ ਅੰਦਰ ਹੋ ਰਿਹਾ ਹੈ। ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ। ਕਹਿੰਦੇ ਸੀ ਸਾਡੀ ਪਾਤਸ਼ਾਹੀ ਆ, ਪਾਂਡਵ ਕੀ ਲੱਗਦੇ ਹਨ ਧਰਤੀ ਦੇ, ਜਿਨ੍ਹਾਂ ਕੌਰਵਾਂ ਦੇ ਦੁਰਯੋਧਨ ਵਰਗੇ ਬਲੀ ਭਰਾ ਸੀ। 12 ਯੋਜਨ ਛਤਰ ਚੱਲੈ ਥਾ ਦੇਹੀ ਗਿਰਜ ਨ ਖਾਈ। ਆ ਸਾਨੂੰ ਥੋੜੀ ਜਿਹੀ ਚੜ੍ਹਾਈ ਵਾਲੇ ਬੰਦੇ ਵੇਖ ਜਾਂਦੇ ਆ ਕਿ ਬੜਾ ਨਾਂ ਹੈ ਦੁਨੀਆ ਤੇ। ਕਹਿੰਦੇ ਕੁਰਖੇਤਰ ਦੇ ਜੰਗ ਵੇਲੇ 48 ਕੋਹਾਂ ਵਿੱਚ ਉਹਨਾਂ ਦੀ ਸੈਨਾ ਦਾ ਖਿਲਾਰ ਸੀ, ਪਰ ਕਿੱਧਰ ਗਈ ਬਾਦਸ਼ਾਹੀ ਤੇ ਕਿੱਧਰ ਗਿਆ ਛਤਰ ਉਹਨਾਂ ਦਾ। ਕੁਰਖੇਤਰ ਦੇ ਜੰਗ ਵਿੱਚ ਗਿਰਜਾਂ ਨੇ ਉਹਨਾਂ ਦੀਆਂ ਲੋਥਾਂ ਖਾਧੀਆਂ। ਆਖੋ ਸਤਨਾਮ। ਜਿਨ੍ਹਾਂ ਦੇ 12-12 ਯੋਜਨ ਤੱਕ ਛਤਰ ਝੂਲਦੇ ਸੀ, ਇੰਨੀ ਉਹਨਾਂ ਦੇ ਸੈਨਾ ਹੁੰਦੀ ਸੀ ਮੰਗਰ। ਇੱਥੇ ਭਾਣੇ 'ਚ ਜਿਉਇਆ ਕਰ, ਰੰਗ 'ਚ ਜਿਉਇਆ ਕਰ, Simrn ਬੰਦਗੀ 'ਚ ਜਿਉਇਆ ਕਰ। ਕਿਉਂ ਐਵੇਂ ਆਪਣਾ ਕਈ ਵਾਰੀ ਨਾ ਦੂਜਿਆਂ ਦੀ ਖਾਤਰ ਹੀ ਬੰਦਾ ਦਿਮਾਗ ਖਰਾਬ ਕਰੀ ਰੱਖਦਾ ਹੈ। ਉਹ ਇਦਾਂ ਕਿਵੇਂ ਆ, ਉਹ ਕਿਵੇਂ ਆ, ਉਹ ਕੀ ਕਰਦਾ, ਉਹ ਇਹ ਨਾ ਵੇਖਿਆ ਕਰ, ਤੂੰ ਇਹ ਵੇਖਿਆ ਕਰ ਵੀ ਮੈਂ ਕੀ ਕਰਦਾ। ਆਖੋ ਸਤਨਾਮ।
12 ਜੋਜਨ ਛਤਰ ਚੱਲੈ ਥਾ ਦੇਹੀ ਗਿਰਜ ਨਾ ਖਾਈ। ਛੱਡ ਦੇ ਸਭ ਕੁਛ, ਸ਼ਾਂਤੀ ਵਿੱਚ ਆ ਜਾ, ਕਿਸੇ ਤੋਂ ਕੀ ਲੈਣਾ ਹੈ? ਆਪਣੀ ਗਠੜੀ ਫਰੋਲਿਆ ਕਰ, ਆਪਣੇ ਅੰਦਰ ਦੀ ਪੜਤਾਲ ਕਰਿਆ ਕਰ। 12 ਜੋਜਨ ਬਹੁਤ ਵੱਡਾ ਹੁੰਦਾ ਹੈ। 12 ਜੋਜਨ ਛਤਰ ਝੂਲਦੇ ਸੀ ਰਾਵਣ ਵਰਗਿਆਂ ਦੇ, ਤੇ ਦੇਹੀ ਗਿਰਜਨ ਖਾਈ। ਕਹਿੰਦੇ ਕੁਰਖੇਤਰ ਦੀ ਜੰਗ ਵਿੱਚ ਗਿਰਜਾਂ ਲੋਥਾਂ ਖਾ ਗਈਆਂ। ਸਰਬ ਸੋਇਨ ਕੀ ਲੰਕਾ ਹੋਤੀ। ਸਾਡੇ ਤਾਂ ਮਾੜਾ ਮੋਟਾ ਕੰਨਾਂ 'ਚ ਪਾਇਆ ਹੋਣਾ, ਹੱਥ 'ਚ ਪਾਇਆ ਹੋਣਾ, ਬਾਹਾਂ 'ਚ ਪਾਇਆ ਹੋਣਾ। ਵੈਸੇ ਵੀ ਬਾਣੀ ਦੱਸਦੀ ਹੈ, ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣ ਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਹੀ ਕੂੜ ਹੈ ਬਸ। ਕਿਉਂ ਅੰਦਰ ਵੱਲ ਨੂੰ ਮੁੜੇ ਆਉਂਦੇ ਆ? ਜਿਨ੍ਹਾਂ ਨੂੰ ਇਹ ਪ੍ਰਕਾਸ਼ ਕਰਦੀ ਹੈ Gurbani ਇਦਾਂ ਦਾ, ਫਿਰ ਵੀ ਉਹਦੀ ਰਜ਼ਾ 'ਚ ਹੋ ਰਿਹਾ, ਚਿੰਤਾ ਕਾਹਦੀ ਹੈ, ਉਹਦੀ ਮਰਜ਼ੀ ਹੈ ਪਰਮਾਤਮਾ ਦੀ। ਆਪ ਹੀ ਮਨੁੱਖ ਖਲਾਰਾ ਖਲਾਰਦਾ ਤੇ ਆਪ ਹੀ ਉਹਦੀ ਚਿੰਤਾ ਕਰਦਾ। ਆਖੋ ਸਤਨਾਮ। ਆਪਣੇ ਖਲਾਰੇ ਦੀ ਆਪ ਚਿੰਤਾ ਹੈ ਸਾਨੂੰ। ਪਹਿਲਾਂ ਖਿਲਾਰਦੇ ਆਂ, ਫਿਰ ਚਿੰਤਾ ਕਰਦੇ ਆਂ। ਸਰਬ ਸੋਇਨੇ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਰਾਵਣ ਵਰਗੇ ਵੱਡੇ ਬਲੀ ਰਾਜੇ, ਲੰਕਾ ਸਾਰੀ ਦੀ ਸਾਰੀ ਸੋਨੇ ਦੀ ਸੀ। ਕਹਾਂ ਭਇਓ ਦਰ ਬਾਂਧੇ ਹਾਥੀ। ਤੂੰ ਸੋਚਦਾ ਵੀ ਇੱਕ ਦਿਨ ਏਡਾ ਬਣ ਜਾ, ਮੇਰੇ ਦਰ ਤੇ ਹਾਥੀ ਝੂਲਦੇ ਹੋਣ, ਹਾਥੀ ਬੰਨੇ ਹੋਣ, ਘੋੜੇ ਬੰਨੇ ਹੋਣ। ਖਿਨ ਮੈਂ ਭਈ ਪਰਾਈ, ਇੱਕ ਸੈਕਿੰਡ ਵਿੱਚ ਸਭ ਕੁਝ ਪਰਾਇਆ ਹੋ ਜਾਂਦਾ, ਕੁਝ ਵੀ ਰਹਿੰਦਾ ਨਹੀਂ। ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਉਹਦੇ ਮਹਿਲਾਂ ਦੇ ਦਰਵਾਜ਼ੇ ਤੇ ਹਾਥੀ ਬੱਝੇ ਖਲੋਤੇ ਆ, ਪਰ ਆਖਰ ਕੀ ਬਣਿਆ, ਇੱਕ ਪਲ ਵਿੱਚ ਪਰਾਇਆ ਹੋ ਜਾਂਦਾ। ਦੁਰਵਾਸਾ ਸੋ ਕਰਤਠ ਗੌਰੀ ਜਾਦਵ ਇਹ ਫਲ ਪਾਏ। ਸ਼ੁਕਰ ਕਰ ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ ਹਰ ਗੁਣ ਗਾਏ। ਸੋ ਹੰਕਾਰ ਕਿਸੇ ਚੀਜ਼ ਦਾ ਵੀ ਹੋਵੇ, ਉਹ ਮਾੜਾ ਹੀ ਮਾੜਾ ਹੈ। ਆਖੋ ਸਤਨਾਮ। ਉਹ ਭਾਵੇਂ ਆਪਣੇ ਗਿਆਨ ਦਾ ਹੀ ਹੋਵੇ, ਭਾਵੇਂ ਆਪਣੇ ਸਰੀਰ ਦਾ ਹੀ ਹੋਵੇ, ਕੀ ਹੋ ਗਿਆ, ਥੋੜਾ ਜਿਹਾ ਚੰਗਾ ਬੋਲਣਾ ਆ ਗਿਆ, ਜੀਭ ਉਹਦੀ ਆ, ਸਾਹ ਉਹਦੇ ਆ, ਰੁਕ ਵੀ ਸਕਦੇ ਆ। ਜੀਭ ਨਾ ਉਲਟਣੋਂ ਹਟ ਸਕਦੀ ਹੈ। ਦੋ ਸ਼ਬਦ ਬੋਲਣੇ ਆ ਗਏ, ਕਾਹਦਾ ਮਾਣ ਹੈ? ਦੋ ਬੋਲ ਗਾਉਣੇ ਆ ਗਏ, ਕਾਹਦਾ ਮਾਣ ਹੈ?
ਦੋ ਕਮਰੇ ਛੱਤ ਲੈ ਕਾਹਦਾ ਮਾਣ ਹੈ, ਕੁਛ ਵੀ ਨਹੀਂ ਹੈ। ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ, ਹਰ ਗੁਣ ਗਾਏ। ਪਰ ਸ਼ੁਕਰ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਭਗਤ ਨਾਮਦੇਵ ਉੱਤੇ ਕਿ ਪ੍ਰਮਾਤਮਾ ਨੇ ਕਿਰਪਾ ਕਰਕੇ ਨਾਮਦੇਵ ਮਾਣ ਤਿਆਗ ਕੇ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ। ਹੰਕਾਰ ਕਿਸੇ ਵੀ ਚੀਜ਼ ਦਾ ਉਹ ਮਾੜਾ ਹੀ ਮਾੜਾ ਹੈ। ਇਸ ਕਰਕੇ ਭਾਈ ਉਹਦੀ ਰਜ਼ਾ ਵਿੱਚ ਜਿਉਣਾ ਸਿੱਖੀਏ। ਮਾਰਕੰਡੇ ਵਰਗੇ ਕੁੱਲੀ ਵਿੱਚ ਭਾਵ ਸਾਨੂੰ ਸਮਝਾਉਂਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਕਿ ਜੋ ਉਹਨੇ ਦਿੱਤਾ ਹੈ, ਬਸ RAM ਸਿਮਰ RAM ਸਿਮਰ RAM ਸਿਮਰ ਭਾਈ, RAM ਨਾਮ Simrn ਬਿਨ ਬੂੜ ਤੇ ਅਧਿਕਾਈ। ਬਨਤਾ ਸੁਤ ਦੇਹ ਗ੍ਰਹਿ ਸੰਪਤ ਸੁਖਦਾਈ, ਇਨ ਮੈਂ ਕਛ ਨਾਹੇ ਤੇਰੋ ਕਾਲ ਅਵਧ ਆਈ। ਅਜਾਮਲ ਗਜ ਗਨ ਕਾ ਪਤਿਤ ਕਰਮ ਕੀਨੇ, ਤਿਉ ਉਤਰ ਪਾਰ ਪਰੇ RAM ਨਾਮ ਲੀਨੇ। ਉਹ ਤੇ ਏਡੇ ਏਡੇ ਪਾਪੀਆਂ ਨੂੰ ਤਾਰ ਦਿੰਦੀ ਹੈ ਬਾਣੀ, ਫਿਰ ਤੈਨੂੰ ਕਿਉਂ ਨੂੰ ਤਾਰੇਗੀ? ਭਰੋਸਾ ਰੱਖਿਆ ਕਰ, ਗੁਰੂ ਵਾਲਾ ਬਣ, ਔਗਣ ਛੱਡ ਦੇ, ਨਸ਼ੇ ਵਿਸ਼ੇ ਛੱਡ ਦੇ, ਜੀਵਨ ਸਵਰਗ ਹੈ ਤੇਰੇ ਹੱਥ ਵਿੱਚ ਹੈ, ਪਰ ਉਹਦੇ ਹੁਕਮ ਵਿੱਚ ਆ ਜਾ, ਉਹਦੇ ਦਾਇਰੇ ਵਿੱਚ ਆ ਜਾ। ਉਹ ਬੱਚੇ ਹਮੇਸ਼ਾ ਸੁਖੀ ਹੁੰਦੇ ਨੇ ਜਿਹੜੇ ਆਪਣੇ ਮਾਤਾ ਪਿਤਾ ਦੇ ਹੁਕਮ 'ਚ ਰਹਿੰਦੇ ਆ। ਤੇ ਗੁਰੂ ਸਾਡਾ ਕੀ ਹੈ? ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਸਭ ਕੁਝ ਪਰਮਾਤਮਾ ਨੂੰ ਮੰਨ ਲੈ ਤੇ ਉਹਦੇ ਹੁਕਮ ਵਿੱਚ ਤੁਰਨਾ ਸਿੱਖ ਜਾ ਤੇ ਸੁੱਖ ਹੀ ਸੁੱਖ ਹੈ। ਬੰਦਾ ਠੋਕਰ ਖਾਂਦਾ ਹੀ ਉਦੋਂ ਆ ਜਦੋਂ ਉਹਦੇ ਦਾਇਰੇ ਚੋਂ ਬਾਹਰ ਹੋ ਜਾਂਦਾ, ਫਿਰ ਜੋ ਮਰਜ਼ੀ ਕਰਦਾ ਫਿਰ ਇਹ ਨਹੀਂ ਗੱਲ ਬਣਦੀ। ਆਖੋ ਸਤਨਾਮ। ਜਦੋਂ ਹੁਕਮ ਚੋਂ ਹੀ ਬਾਹਰ ਹੋ ਗਿਆ, ਕਹਿਣ ਦੀ ਲੋੜ ਨਹੀਂ, ਦੱਸਣ ਦੀ ਲੋੜ ਨਹੀਂ ਪੈਂਦੀ ਜੇ ਅੰਦਰ ਕੁਛ ਹੈ। ਆਖੋ ਸਤਨਾਮ। ਇਸ ਕਰਕੇ ਚੇਤੇ ਰੱਖਿਆ ਕਰ, ਨਾਲ ਕੁਛ ਵੀ ਜਾਣ ਵਾਲਾ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਐਵੇਂ ਨਾ ਚਿੰਤਾ ਕਰਿਆ ਕਰ ਵੀ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ। ਜੋ ਦਿੱਤਾ ਉਹ ਵੇਖਿਆ ਕਰ, ਜੋ ਦਾਤਾਂ ਉਹਨੇ ਦਿੱਤੀਆਂ ਉਹ ਵੇਖਿਆ ਕਰ, ਜੋ ਨਹੀਂ ਦਿੱਤੀਆਂ ਕੇਵਲ ਉਹਨਾਂ ਵੱਲ ਹੀ ਧਿਆਨ ਨਾ ਮਾਰਿਆ ਕਰ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ।